ਹੈਲੋ ਛੋਟੇ ਬਾਬਾ ਜੀ, ਪਿੱਛੇ ਹੋ ਜਾ, ਮੂੰਹ ਪਾ ਚੜੀ ਜਾਊਗਾ ਮੇਰੇ।
ਸਭ ਐਂ ਕਰੋ, ਸਭ ਐਂ ਕਰੋ, ਐਂ ਕਰੋ ਪੁੱਤ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਕਰੋ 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 ਕਰੋ।
ਤੱਕ ਕਰੇ ਕੋਈ ਗੱਲ ਰੋਟੀ ਨਹੀਂ ਕਿਹਾ ਕਰਾਂ ਤੇਰੇ ਸਾਹਮਣੇ, ਤੁਸੀਂ ਆਪਾਂ ਖਾਣਾ ਹੀ ਹੈ ਜੋ ਤੇਰੇ ਕੋਲ
ਉਹਦਾ ਭੈਣ ਦੀ ਵੱਧ ਸਵਾਦ ਲੱਗਦੀ ਹੈ ਹਮਾਰੇ।
ਜੋ ਬਣ ਗਈ ਸਵੇਰੇ।
ਉਹ ਸਾਲਾ ਜਿਹੀ ਜੀ ਜਿਹੀ ਜੀ ਮਿਲਦੀ ਆ ਖਾ ਲਾ।
ਇਹਨਾਂ ਨੂੰ ਤੇ ਇਹਨਾਂ ਨੂੰ ਲੈ ਲਿਓ ਚਾਹੀਦੀ ਵੀ ਉੱਤਰ ਦੀ ਸਾਰੀ ਰੋਟੀ ਸਾਨੂੰ।
ਜਿੱਦਣ ਪੈ ਗਿਆ ਮੀਂਹ, ਫਿਰ ਚਾਰ ਦਿਨ ਬੈਠਣਾ ਪੈ ਗਿਆ, ਫਿਰ ਦੇਖੇ ਆਲੇ ਦੁਆਲੇ
ਹੂੰ।
ਇਹ ਖਾਵੇ ਜੀ ਜਿਹੜੀ ਆਉਣੀ ਆ। ਮੈਂ ਹੁਣ ਵੀ ਜਾ ਗੁਰਦੁਆਰੇ 'ਚ।
ਇਹਨੇ ਆਈ ਨਖਰੇ ਚੱਲਦੇ।
ਬਾਈ ਆਂਦੇ ਹੋਏ ਤਾਂ ਕੰਮ ਹੋਇਆ ਆਂਦੇ ਹੋਏ ਨਾ ਮੈਂ ਢਾਬੇ ਦੇ ਦੇਖ ਕੇ ਨਾਲ ਮੈਨੂੰ ਹੋ ਗਿਆ, ਮੈਂ ਸਾਰੇ ਰੁਕ ਰੁਕ ਗਏ ਢਾਬੇ ਭਾਈ ਨਹੀਂ ਰੁਕ ਗਏ। ਮਾਂ
ਆਏ ਨੀ ਰੁਕਦੇ ਇਹ।
ਮੈਂ ਕੰਮ ਕਰਕੇ ਆਇਆ ਵੀ ਘੱਟੋ ਘੱਟ ਰੁਕੋ ਤਾਂ ਸਹੀ, ਹੁਣ ਕਿਤੇ ਇੰਜੋਇਮੈਂਟ ਦਾ ਕਰੋ ਯਾਰ ਪਿਆ।
ਇਹ ਲੈ ਇੰਨਾ ਅੱਜ ਆਏ ਤਾਂ ਆ ਰਿਹਾ ਸਵੇਰੇ ਫੇਰ ਕੰਮ ਨੂੰ, ਸਵੇਰੇ ਤੁਹਾਨੂੰ ਦੋ ਘੰਟੇ
ਨਾ ਹੁਣ ਤਾਂ ਮੈਨੂੰ ਇਹ ਦੱਸ, ਤੂੰ ਤਾਂ ਹੁਣ ਉੱਠ ਕੇ ਆਇਆ, ਤੂੰ ਫੇਰ ਕੰਮ ਪਰ ਲੰਘ ਗਏ,
ਮੈਂ ਕੱਦਾ ਉੱਠਿਆ ਬਾਜੀ, ਮੈਂ ਕੱਦਾ ਉੱਠਿਆ ਬਾਜੀ ਮੈਂ।
ਕਿਆ ਕਰੇ ਫਿਰ ਉੱਠ ਕੇ?
ਉੱਠਣ ਦਾ ਕਿਆ ਹੈ?
ਬਸ ਮਾ- ਮਾ- ਮਾਸੀ ਨੇ ਨਾ ਨਾ ਧੋ ਲਾ, ਨਾ ਧੋ ਲਾ ਕਹਿੰਦੇ।
ਬਸ ਲੈਟਰਿੰਗ ਕਰ ਲਈ, ਚਾਹ ਪੀ ਲੈਣੀ, ਹੋਰ ਤਾਂ ਕੀ ਕਰਿਆ? ਲੈਟਰਿੰਗ ਕਰ ਲਈ, ਚਾਹ ਚਾਹ ਪੀ ਲਈ ਬਸ।
ਹੋਰ ਰੋਟੀ ਵੀ ਨਹੀਂ ਖਾਧੀ ਜੀ।
ਉਹ ਨਾ ਸਰਿਆ।
ਉਹ ਤਾਂ ਤੇਰਾ ਹੁਣ ਜ਼ਰੂਰੀ ਨਹੀਂ, ਇਹ ਤਾਂ ਸਾਰਾ ਜੇ- ਹੁਣ ਤੇਰਾ ਪਤਾ ਲੱਗ ਗਿਆ ਸਾਨੂੰ, ਪੁੱਛੋ ਹੀ ਨਾ।
ਕੀ ਆ ਬਣਾਈ ਵੀ ਤੀ ਹੁਣ ਕੀ ਆ ਮੈਂ ਖਾਂਦਾ
ਯਾਰ ਕੀ ਆ ਕਿਤੇ ਮਾੜੀ ਕਾਲੀ ਘਰ ਦੀ ਕੀ ਅਸਲੀ ਬਿਨਾਂ ਸਪਰੇ ਤੋਂ ਹੈ।
ਅੱਸੀ ਰੁਪਏ ਕਿਲੋ ਆ ਭੈਣ ਚੋਦ ਦੀ ਭੈਣ, ਸੱਤਰ ਪਤਾ ਨਹੀਂ ਧਰਮਾ ਦੱਸਦਾ ਉਧਰ।
ਉਹ ਜਿਹੜਾ ਸਾਲਾ ਇੱਥੇ ਆ ਸੰਨਾਲੀ ਦਾ ਸਾਗ ਬਣਾਇਆ ਹੁੰਦਾ ਹੋਟਲ ਤੁਹਾਨੂੰ ਅਹ, ਪਾਲਕ ਪਨੀਰ, ਉਹ ਤੁਹਾਨੂੰ ਬੜਾ ਸਵਾਦ ਲੱਗਦਾ। ਆ ਜਿਹੜੇ ਸਾਡੇ ਕਿੱਥੋਂ ਜਾਣਾ ਸਾਗ ਟੁੱਟ ਕੇ।
ਆਓ ਭਾਈ ਆਓ, ਉਹ ਖੜੀ ਆ ਢਾ ਡੌਲ ਪਰ ਸਰਨ ਵਾਲੀ।
ਹਾਂ, ਉਹ ਉਹ ਸਾਰਾ ਸਾਗ ਖਿਲਾਉਣਾ ਤੁਹਾਨੂੰ, ਸ਼ਹਿਰੀਆਂ ਨੂੰ ਖਿਲਾਉਣਾ ਉਹ Ballo Majra ਵਾਲੇ ਨੂੰ।
ਉਹੀ ਜਾਣਾ ਕੁੜੀ ਚੋਦ, ਅਸੀਂ ਪੁੱਛਦੇ ਨਹੀਂ ਉਹਨੂੰ।
ਉਹ ਦੇਖ ਇੰਨਾ ਐ ਖਾਣੇ ਨਾ ਫਿਰ ਮੈਂ ਚ ਬੱਲਾ ਬੱਲਾ ਸਾਗ
ਮੈਂ ਸਾਗ ਵੀ ਨਹੀਂ ਖਾਇਆ ਜੀ ਕਦੇ।
ਉਹ ਫਿਰ ਉਹ ਉਹ ਖਾਈ, ਹੁਣ ਤੈਨੂੰ ਹੋਟਲ 'ਚ ਮਿਲੂਗਾ। ਕਹ ਪਾਲਕ ਪਨੀਰ ਲਿਆਓ।
ਸੌ ਖਾਣੇ ਜ਼ਿੰਦਗੀ ਦੇ ਮੈਂ ਨਾ ਕੱਦੂ ਨਾ ਸਾਗ ਨਾ ਇਹ ਕਹਿ ਦੇਣਾ ਵਾ ਘੀਆ ਕੂਆ, ਜਿਹੜੀ ਸੁੱਕੀ ਸਬਜ਼ੀ ਹੈ ਜੀ ਉਹ ਖਾਧੀ ਨਹੀਂ ਹੈਗੀ ਜੀ ਮੈਂ ਕਦੇ ਵੀ ਨਹੀਂ ਜੀ।
ਚੱਲ ਹੁਣ ਫਿਰ ਤੇਰਾ ਕਿਆ ਇਲਾਜ ਕਰੀਏ, ਸਾਡੇ ਕੋਲ ਤਾਂ ਤੇਰਾ ਇਲਾਜ ਹੈ ਨਹੀਂ।
ਮੇਰਾ ਇਲਾਜ ਮੇਰੇ ਘਰਾਂ ਹੀ ਹੈ ਜੀ ਬਸ, ਉਹੀ ਭੁਗਤੀ ਜਾਂਦੇ ਆ,
ਮੈਂ ਮੈਂ ਤਾਂ ਹੀ ਦੱਸਦਾ ਵੀ ਸਾਡਾ ਤਾਂ ਸਾਡੇ ਬਾਸ ਦਾ ਪ੍ਰੋਗ ਤਾਂ ਤੇਰਾ ਹੈ ਨਹੀਂ।
ਲੈ ਹੁਣ ਇਹ ਤੇ ਜੰਮਣਾ ਪਾਲੀ ਫਿਰ।
ਉਹੀ ਭੁਗਤੀ ਜਾਂਦੇ ਆ, ਉਹੀ ਕਰੀ ਜਾਂਦੇ ਆ।
ਹਟ ਜਾ ਤੂੰ ਲੱਛਣਾਂ ਤੇ ਹਟ ਜਾ।
ਤੂੰ ਉੱਠਣਾ ਤਾਂ ਇਤਨਾ ਕੁਝ ਨਹੀਂ, ਤੈਨੂੰ ਪੰਜ ਸੱਤ ਸਾਲ ਦੀ ਖੇਲ ਹੈ ਤੇਰੀ, ਤੂੰ ਤਾਂ ਮੂਹਰੇ ਭੱਜਿਆ ਫਿਰੇਂਗਾ, ਤੂੰ ਦੇਖਦਾ ਚੱਲ ਜੇ
ਮੈਂ ਤਾਂ ਤੇਰੀ ਕੁੜੀ ਚੋਦ ਦੀ ਉਮਰ ਵੀ ਕੁਛ ਨਹੀਂ, ਜ਼ਿੰਦਗੀ ਬਹੁਤ ਲੰਬੀ ਹੈ।
ਕਰਿਆ ਨਹੀਂ ਡੱਕਾ ਤੋੜੇ ਨਹੀਂ, ਦੱਸ ਹੁਣ ਜ਼ਿੰਦਗੀ
ਫਿਰ ਉਹ
ਬਾਈ ਕਰਨੀ ਹੈ ਖੇਤੀ ਜੀ ਅਗਲੇ ਮੈਂ ਮੈਨੂੰ ਥੋੜਾ ਮੈਨੂੰ ਮੈਂ ਉਹ ਯਾਰ ਫਿਰ ਇੱਥੇ ਤਾਂ ਹੁਣ ਹੁਣ ਥੋੜੀ ਖੇਤੀ ਹੁੰਦੀ ਹੈ ਯਾਰ, ਜਿੱਥੇ ਕੱਲ ਜਾ ਕੇ ਆਏ ਆ ਸੋਲਾਂ ਸਾਲ ਦਾ ਮੁੰਡਾ ਉਹ, ਉੱਥੇ ਹੁੰਦੀ ਹੈ ਖੇਤੀ।
ਗੋਗੀ ਇਹ ਤਾਂ ਕਿੰਨਾ ਚਿਰ ਛੋਟਾ ਹੈ।
ਸਾਡੇ ਕਿਹੜੀ ਖੇਤੀ ਹੁੰਦੀ ਉਰੇ? ਕਿਹੜਾ ਨਾਲ ਮੇਰੇ ਨਾਲ ਕੌਣ ਆ?
ਕਰੋ ਉੱਥੇ ਖੇਤੀ, ਤੁਹਾਡੇ ਕੋਲ ਸਾਰੀ ਜ਼ਮੀਨ ਨਹੀਂ ਹੈ।
ਤੁਹਾਡੇ ਨਾਲ ਚਾਰ ਬੰਦੇ ਆ, ਮੇਰੇ ਨਾਲ ਕੌ- ਕੌਣ ਆ? ਮੈਂ ਇਕੱਲਾ ਏ।
ਇਕੱਲੇ ਨੂੰ ਕਿਆ ਬੰਦੇ ਦਾ ਆਪੇ ਲੱਗ ਜਾਂਦਾ।
ਕੱਲਾ ਬੰਦਾ ਤਾਂ ਉਹ ਨਹੀਂ ਕੰਮ, ਕੱਲਾ ਬੰਦਾ ਸਾਡਾ ਦਿ- ਦਿ- ਦਿਹਾੜੀਆ ਕੰਮ ਨਹੀਂ ਕਰਦਾ ਕੱਲਾ ਤਾਂ।
ਕੱਲਾ ਕਿਉਂ ਕਰੂਗਾ? ਤੈਂ ਜਾਣਾ ਰੋਟੀ ਖਾਣ ਹੋਟਲ 'ਚ, ਹੁਣ ਨੌਕਰ ਹੋਣਾ ਕਿੱਥੇ ਮੋਟਰ 'ਤੇ ਇਕੱਲਾ ਰਹੂਗਾ?
ਫੇਰ ਵੀ ਜੀ ਹੁਣ ਜੇ ਹੁਣ ਜੇ ਮੈਂ ਇੱਥੇ ਰਹਿੰਦਾ ਹੋਵਾਂ, ਮੇਰੇ ਇੱਥੇ ਉਹ ਵੀ ਜ਼ਮੀਨ ਤੁਹਾਡੇ ਨਾਲ ਮੈਂ ਵੀ ਕਰਾ ਦੇਵਾਂ ਬਾਈ।
ਹੋ ਤੈਂ ਭਾਣੇ ਲਾ ਕੇ ਵੀ ਹੋਟਲ 'ਚ ਰੋਟੀ ਖਾ ਕੇ ਆਵਾਂ ਜਾ ਕੇ। ਤੂੰ ਕਿ ਸਵਾੜ ਆ ਗਿਆ, ਤੂੰ ਸਾਲਾ ਖਾਤੇ ਕੋਲ ਹੋ ਕੇ ਨਹੀਂ ਕਰ ਰਿਹਾ, ਰੋਟੀ ਤੈਨੂੰ ਨਹੀਂ ਪਸੰਦ ਆਉਂਦੀ।
ਫਿਰ ਮੈਨੂੰ ਆਇਆ ਨਾ ਜੀ, ਮੇਰਾ ਫਾਇਦਾ ਨਹੀਂ ਨਾ ਹੈਗਾ ਯਾਰ ਸਿੱਕੇ ਜੀ ਹੁਣ ਕਿਆ ਜਾਂ ਖੇਤੀ ਕਰਨੀ ਨਹੀਂ ਆ, ਸਿੱਕੇ ਕਿਆ ਕਰਨੀ ਫਿਰ।
ਨਾ ਨਾ, ਹੁਣ ਤੂੰ ਰਹਿਣ ਦੇ ਸਿੱਖਣ ਨੂੰ, ਹੁਣ ਤੂੰ ਬਸ
ਮੈਂ ਬੇਬੇ ਨਾ ਕੰਮ ਦਾ ਹੁਣ ਉਹ ਵੀ ਲਾਗੇ ਕਰਨ ਜਿਹੜਾ ਨੇ ਕਦੇ ਨੱਕਾ ਅੰਦਰ ਲਾ ਕੇ ਦੇਖਿਆ, ਉਹ ਵੀ ਹੁਣ ਗੋਹੇ ਦੀ ਰੇਹੜੀ ਭਜਾਈ ਫਿਰਦੇ ਆ।
ਹਾਂ, ਕਿਹੜੇ ਕੌਣ?
ਹੈਗੇ ਆਪਣੇ ਪਿੰਡ।
ਹਾਂ,
ਤੇਰੇ ਹੁਣ ਬਾਤ ਦਾ ਵੀਰੇ ਰੋਕ ਨਹੀਂ, ਤੂੰ ਹੁਣ ਆਪਣਾ ਜਿਵੇਂ ਚੱਲਦਾ
ਇਹਨੂੰ ਰੋਕ ਆ, ਥੋੜਾ ਚਿਰ ਰੁਕ ਜਾ, ਫਿਰ ਲੱਗੇ ਤੂੰ ਵੀ ਕਰੂੰਗਾ।
ਗੱਲ ਸੁਣ ਮੇਰੀ,
ਜਿੰਨਾ ਚਿਰ ਚੱਲਦਾ ਆਪਣੀ ਝੁੱਗੀ ਵਜਾਈ ਚੱਲ।
ਬਾਟ ਪਾ ਬੱਤੀ ਤੇਤੀ ਕਿੱਲੇ ਜ਼ਮੀਨ ਦੇ ਆ, ਮੋੜਦਾ ਹੁਣ ਲੱਗੇ
ਹਾਂ।
ਤਾਂ ਤੇਰਾ ਫਿਰਦਾ ਮੋਟਰਸਾਈਕਲ ਲਾਈ ਤੂੰ ਖੜਿਆ
ਮੈਂ ਨਾ ਚੱਲੇ ਕਰੂੰਗਾ ਮਾਸਟਰ ਫਿਰ।
ਕਿੱਥੇ?
ਬੁਆਣ ਬੁਣ ਮੇਰੀ ਉਹਦੀ ਫਸਲ ਮੇਰੀ
ਜੇ ਤੂੰ ਮੇਰੇ ਕੋਲ ਪਹਿਲਾਂ ਬੋਹਾ ਕੇ ਜਾਊਂਗਾ ਤਾਂ ਹੀ ਤੇਰੀ ਬਾਹੂ।
ਬੁਆ ਦੂੰਗਾ।
ਨਹੀਂ ਬਹੁਤ ਨੂੰ ਕਿਆ ਹੁੰਦਾ।
ਉਰੇ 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 ਤੋਂ ਫਿਰ ਤਾਂ
ਰਿਸ਼ਤੇਦਾਰੀ ਮੈਂ ਤਾਂ ਰਿਸ਼ਤੇਦਾਰੀ ਮੈਂ ਤਾਂ ਐ ਨਾ ਕਰ ਯਾਰ।
ਉਰੇ ਤੋਂ ਫਿਰ ਤਾਂ ਤੂੰ ਜਰਾਬਾਂ ਪਾਈ ਮੇਰੇ ਕੋਲ।
ਹਾਂ, ਜਿਹੜਾ ਆਪਾਂ ਬਈ ਉਹ ਵੀ ਖੇਤ
ਫਿਰ ਮੈਂ ਤਾਂ ਹੁਣ ਹੁਣ ਪਾਈਆਂ ਚੱਲਿਆ ਘਰ ਨੂੰ ਯਾਰ।
ਮਾਸੜ ਨੂੰ ਕਹਿੰਦਾ ਮੇਰੀ ਜ਼ਮੀਨ ਵਾਹ ਕੇ ਆ।
ਯਾਰ ਆਹ ਤਾਂ ਹੁਣ ਪਾਈਆਂ ਵੀ ਘਰ ਨੂੰ ਚੱਲਿਆ ਯਾਰ। ਕੱਲ ਦੇ ਕੱਲ ਦੀਆਂ ਕਿਹੜੀਆਂ ਜਰਾਬਾਂ ਪਾਈਆਂ ਵੇ ਤੇ ਕੱਲ ਮੈਨੂੰ ਚੱਪਲ ਨਹੀਂ ਨਸੀਬ ਹੋਈ, ਪੁੱਛ ਲੈ
ਘਰ ਨੂੰ ਕਿੱਥੇ ਜਾਣਾ?
ਆ ਸਾਡੀਆਂ ਦੇਖੀ, ਸਾਡੀਆਂ ਚੱਪਲਾਂ ਸਾਡੀਆਂ ਨਹੀਂ ਪਤਾ ਕਿੱਥੇ ਆ ਕੁੜੀ ਚੋਂ, ਦੇਖ ਲੈ
ਬਾਈ ਨੂੰ।
ਪਤਾ ਨਹੀਂ ਜਿਹੜਾ ਪਾ ਕੇ
ਸਾਰਾ ਦਿਨ ਕੁੜੀ ਚੋਂ ਦਾ ਰਹਿ।
ਬਾਈ ਜੀ ਕੱਲ ਮੇਰੀਆਂ ਵੀ ਚੱਪਲਾਂ ਨਹੀਂ ਮਿਲੀਆਂ, ਕੱਲ ਮੇਰਾ ਵੀ ਆਹੀ ਹਾਲਤ ਆ। ਕਦੇ ਉਹ- ਕਦੇ ਪੱਥਰ ਆ ਜੇ ਕਰੇ ਸਾਲੇ ਥੱਲੇ।
ਤੇਰੇ ਮਸ਼ੀਨ ਕੋ ਸਾਂਭ ਕੇ ਤਾਂ ਰੱਖਿਆ ਪਿਆ ਤੀਆਂ। ਡੌਲ ਪਰ ਤੇ ਗਿਰ ਗਿਆ ਇਹ ਤਿਲਕ ਕੇ
ਐਡੇ ਐਡੇ।
ਖਾਲੀ ਉਹ ਆਏ ਜਿਹਾ ਕਰਦਾ, ਆਏ ਜਿਹਾ ਕਿ ਮਹਾ ਕੈਨੀ ਚੱਕ ਲਿਆ ਪਾਣੀ
ਅੱਲਾ ਅਰੇ ਕਹਿੰਦਾ ਅਸੀਂ ਕਰਦੇ ਕਮਾਈਆਂ।
ਗਿੱਲੀ ਡੋਲ ਤੀ, ਗਿੱਲੀ ਤੀ ਫੇ ਗਿੱਲੀ ਤੀ ਡੋਲ ਯਾਰ।
ਵਾਲੀ ਵੀ ਪਾਣੀ ਪੀ ਲੂਗੇ। ਆਏ ਜਿਹਾ ਕਰਦਾ ਕਰਦਾ ਉੱਥੇ ਹੀ ਗਿਰ ਗਿਆ। ਉਹ ਮੈਂ ਉਹ ਡੌਲ ਕੱਦੂ ਚ ਗਿੱਲੀ।
ਗਿੱਲੀ ਹੁੰਦੀ ਆ ਹੁਣ ਖੇਤਾਂ ਦੀ ਸੁੱਕੀ ਹੁੰਦੀ
ਸਾਲਾ ਪੈਰ ਤੇ ਤਿਲਕ ਗਿਆ ਮੇਰਾ। ਹੁਣ ਐਵੇਂ ਮੇਰੇ ਮੇਰੇ ਕਾ ਕਸੂਰ ਐ ਮੈਂ ਯਾਰ।
ਨਾ। ਸਾਡਾ ਤਾਂ ਕੋਈ ਸੁਣ ਗਿਰਿਆ, ਤੂੰ ਹੀ ਹੈ ਨਹੀਂ ਗਿਰਿਆ।
ਤੁਸੀਂ ਕਰਾਇਆ ਏ, ਤੁਸੀਂ ਨਹੀਂ ਭੇਜਦੇ ਮੈਂ ਨਹੀਂ ਗਿਰਦਾ। ਇਹਨੇ ਭੇਜਿਆ ਕਿ ਬਾਈ ਕਹਿੰਦਾ ਉਹ ਚੱਕ ਲਿਆ।
ਉਹ ਮਹਾ ਪਾਣੀ ਚੱਕ ਲਿਆ ਵੀ ਆ ਪਾਣੀ ਆਪਣੇ ਨੇੜੇ ਹੋ ਜਾਊਗਾ ਪੀਣ ਨੂੰ।
ਤਾਂ ਵੀਰੇ ਗਲ ਪੈਣ ਨੂੰ ਫਿਰਦਾ, ਤੈਨੂੰ ਚਾਹ ਪੀ ਕੇ ਕੇ ਜਾਮਣਾ ਤੋੜ। ਆ ਆ ਬੇਲ ਦੀ ਕੀ ਆਖਣਾ ਤੈਨੂੰ, ਸਾਲੀ ਦੇਖ ਲੈ, ਬੇਲ ਵੀ ਦੇਖ ਲੈ।
ਤੇ ਚੱਲੀਏ ਚੱਲੀਏ ਘਰ ਨੂੰ। ਹੈਗੀ ਜੀ ਕੀ ਆ ਹੋਰ ਹੈਗੀ ਆ?
ਆ ਕੱਲੇ ਤੋੜ ਕੇ ਦੇਖ।
ਲੈ ਘਰ ਤੈਨੂੰ ਖਿਲਾਵਾਂ ਇੱਕ ਅੱਧੀ ਵੀ। ਦੇਖੋ ਬਾਈ ਕਿਹੋ ਜੀ ਆ ਕੀ ਆ, ਕਰੋ ਚੈੱਕ।
ਜੇ ਉਹਨਾਂ ਨੇ ਨਾ ਖਾਧੀ।
ਉਹ ਤਾਂ ਖਾਂਦੇ ਆ, ਉਹ ਤਾਂ ਖਾਂਦੇ।
ਜੇ ਉਹਨਾਂ ਨੇ ਖਾ ਲਈ ਤਾਂ ਖਾਣੀ ਨਹੀਂ।
ਆਓ ਵੀ ਮੈਂ ਬਹਾਨਾ ਮਿਲ ਜੂਗਾ, ਬਹਾਨਾ ਮਿਲ ਜੂਗਾ ਕੋਈ, ਬਹਾਨਾ ਮਿਲ ਜੂਗਾ ਨਾ ਕੋਈ ਫਿਰ ਕੋਈ ਤਾਂ ਚੀਜ਼
ਇਹ ਫਾਇਦਾ ਕਿਆ ਹੈ? ਤੇਰੇ ਵਾਸਤੇ ਹੋਰ ਵਾਲੀ ਬੇਲ ਸਬਜ਼ੀ ਬਣੂ।
ਉਹਦਾ ਵਿਗਾੜਿਆ ਹੀ ਬਹੁਤਾ ਪਿਆ, ਦੱਸ ਕਿਆ ਨਹੀਂ ਇਹਨੇ ਕਿਆ ਕਰੀ ਚੋਰਾਂ ਦੀ ਕਰਕੇ ਦੇਣਾ ਜਿਹਨੂੰ ਸਾਨੂੰ।
ਆਏ ਤਾਂ ਤੁਹਾਨੂੰ ਪਤਾ ਨਹੀਂ ਹੈਗਾ ਤੁਹਾਨੂੰ।
ਮੈਂ ਕਹਿੰਦੀ ਘਰ ਦੀ ਚੀਜ਼ ਬਣੀ ਵੀ ਨਹੀਂ ਖਾਣੀ, ਇਹਨੇ ਕਿਆ ਟੱਕਾ ਤੋੜ ਕੇ ਦੇਣਾ।
ਸਕਾਰਪੀਓ ਬੁੱਕ ਕਰਾਤੀ ਜੀ।
ਉਹ ਤਾਂ ਠੀਕ ਹੈ, ਤੂੰ ਜਿਹੜੀ ਮਰਜ਼ੀ ਲੈ ਲੈ, ਉਹਨੇ ਕਿਹੜਾ ਰੋਟੀ ਪਕਾ ਕੇ ਦੇਣੀ ਹੈ।
ਸਕਾਰਪੀਓ ਕਿ ਥਾਰ?
ਸਕਾਰਪੀਓ ਥਾਰ ਨੂੰ ਮੰਨਦੀ ਨਹੀਂ ਮੰਮੀ। ਹੁਣ ਦੋ ਦਈ ਵੀ ਆ ਸਾਈ, ਹੁਣ ਦੋ ਜਿਹੜਾ ਹੁਣ ਜਾਂ ਉਸ ਟਾਈਮ ਆਉਂਗੀ ਫਿਰ ਦੇਖ ਲੂੰਗੇ।
ਅੰਦਰ ਦੇਖਦੇ ਕਿਹੜੀ ਆਉਂਦੀ ਆ।
ਅਗਲਾ ਕਹਿੰਦਾ ਵੀ ਬਈ ਉਹ ਕਰ ਲਿਓ ਵੀ ਹਲੇ ਤੁਸੀਂ ਦੇ ਜਾਓ ਸਾਈ।
ਇੱਕ ਤਾਂ ਕੋਈ ਤੂੰ ਤੋੜਦਾ ਨਹੀਂ।
ਕੱਲ ਰਾਹ ਦੇ ਵਿੱਚ ਇੱਕ ਗੱਡੀ ਖੜੀ ਸੀ, ਲਾਗ ਨੂੰ ਰਸਤਾ ਘੱਟ ਦਾ ਟਰੈਕਟਰ ਲੰਘਣ ਨੂੰ।
ਲੈ ਜੀ ਟਰੈਕਟਰ ਫਿਰ ਆਹ।
ਅਸੀਂ ਨੇ ਮਾਰਿਆ ਹੌਰਨ, ਉਹਨੇ ਗੱਡੀ।
ਮਾਸਟਰ ਜੀ ਆਹ ਦੱਸੋ ਪਹਿਲਾਂ ਪਹਿਲਾਂ ਆਹ ਲਫਾਫਾ ਵਿਛਦਾ ਏ ਹੈ ਜੀ, ਧਰਤੀ ਧਰਤੀ 'ਚ ਉਹਦੇ ਉੱਪਰ ਮਿੱਟੀ ਪੈਂਦੀ ਆ।
ਹੂੰ ਹੂੰ
ਕਿੰਨੀ ਕਿੰਨੀ ਮਿੱਟੀ ਪਾਉਂਗੀ? ਇੰਨੀ ਇੰਨੀ ਮਿੱਟੀ ਪੈ ਜਾਊਗੀ ਹੈ?
ਭਾਈ ਅੱਧਾ ਕੁ ਇੰਚ ਮਿੱਟੀ ਪਾਉਣੀ ਆਪਾਂ ਨੇ।
ਅੱਧਾ ਕੁ ਇੰਚ ਮਿੱਟੀ ਪਾਣੀ ਉੱਪਰ, ਠੀਕ ਹੈ ਜੀ।
ਹਾਂ,
ਉਹ ਤੋਂ ਬਾਅਦ ਫਿਰ ਕੋਈ ਮੈਟ ਵਿਛਾਣਾ ਹੈ?
ਕਿਆ ਮੈਂ ਤਾਂ ਆਪੇ ਬਣ ਜਾਣਾ ਮੈਂ ਤਾਂ।
ਫਿਰ ਮੈਟ ਬਣ ਗਿਆ।
ਅੱਛਾ, ਉਹ ਜਿਹੜਾ ਹੁਣ ਹੋਇਆ ਵਾ ਇਹ।
ਪਹਿਲਾਂ ਕਾਗਜ਼ ਵਿਛਾ, ਸੁਣ ਮੇਰੀ ਗੱਲ, ਕਾਗਜ਼ ਵਿਛਾ ਲਿਆ ਪਹਿਲਾਂ ਲੇਜ਼ਰ ਕਰਕੇ ਚੰਗੀ ਤਰ੍ਹਾਂ ਖੇਤ ਸਵਾਰ ਕੇ ਕਾਗਜ਼ ਵਿਛਾ ਕੇ ਫਿਰ ਫਰਮਾ ਵਿਛਾਉਣਾ।
ਹਾਂਜੀ ਹਾਂ ਹਾਂ ਹਾਂਜੀ। ਫਰਮਾ ਕਿਹੜਾ ਜਿਹੜਾ ਕਾਲਾ ਕਾਲਾ ਜਿਹਾ ਏ?
ਘਰਾਂ ਪਏ ਫੇਰ ਮਿੱਟੀ ਪਾਉਣੀ ਆ।
ਹਾਂ, ਫੇਰ ਦੁਬਾਰਾ ਮਿੱਟੀ ਪੈਣੀ ਆ।
ਹਾਂ, ਜਿੰਨੀ ਤੈਨੂੰ ਦੱਸੀ ਅੱਧਾ ਇੰਚ।
ਹਾਂਜੀ, ਅੱਧਾ ਇੰਚ।
ਉਹ ਤੋਂ ਬਾਅਦ ਫੇਰ ਬੀਜ ਪੈਣਾ।
ਮਸ਼ੀਨ ਨਾਲ ਲਾਤੇ ਬੀਜ ਉਹ। ਹਾਂਜੀ, ਮੈਂ ਦੇਖੀ ਮਸ਼ੀਨ।
ਹਾਂ, ਲਾਤਾ।
ਹਾਂਜੀ,
ਫਿਰ ਉਹਦੇ ਬਾਅਦ ਫੇਰ ਮਿੱਟੀ ਪੈਣੀ ਆ।
ਫੇਰ ਮਿੱਟੀ ਜਿੰਨੀ ਜਿੰਨੀ ਉਹਨੂੰ ਚਾਹੀਦੀ ਥੋੜ੍ਹੀ ਥੋੜ੍ਹੀ ਮਸ਼ੀਨ ਦੱਬਣਾ ਬਸ ਉਹਨੂੰ ਥੋੜ੍ਹੀ ਨਾ।
ਥੋੜੀ ਥੋੜੀ ਮਿੱਟੀ ਪਾਉਣੀ ਆ ਮਸ਼ੀਨ ਗੈਲ। ਹਾਂ, ਉਹਦੇ ਬਾਅਦ ਫਿਰ ਹਲਕਾ ਪਾਣੀ ਦੇਣਾ ਇਹਨੂੰ।
ਅੱਛਾ ਜੀ, ਖੜਨਾ ਨਹੀਂ ਚਾਹੀਦਾ ਪਾਣੀ।
ਮਤਲਬ ਹਲਕਾ ਜਿਹਾ ਪਾਣੀ ਦੇਣਾ ਵੀ ਉੜੇ ਨਾ ਬੀਜ, ਤੁਰੇ ਨਾ ਕਿਸੇ ਪਾਸੇ ਨੂੰ, ਮਿੱਟੀ ਜੰਮ ਜਵੇ ਮੜੀ ਜੀ।
ਉਹ ਕਿੱਕਣਾ ਦਿੰਦੇ, ਹਲਕਾ ਪਾਣੀ ਕਿੱਕਣਾ ਦਿੰਦੇ ਫਿਰ?
ਪੰਪ ਗੱਲ ਸਪਰੇ।
ਅੱਛਾ, ਸਪਰੇਅ ਨਾਲ ਪਾਣੀ ਦਿੰਦੇ ਆ, ਠੀਕ ਆ। ਬਹੁਤੇ ਬਾਅਦ ਫੇਰ
ਉਹਦੇ ਬਾਅਦ ਬਸ ਫਿਰ
ਨਾਲੇ ਉਹਦੇ ਬੋਰੀਆਂ ਵੀ ਰੱਖਣੀਆਂ ਪੈਂਦੀਆਂ ਮਾਸੜ ਜੀ। ਹੈਂ,
ਬੋਰੀਆਂ ਵੀ ਰੱਖੂਗੇ।
ਉਹ ਕੱਲ੍ਹ ਬਾਈ ਪੁੱਛਦਾ ਤਾਂ ਦਿਲਪ੍ਰੀਤ ਲੱਗਿਆ ਵਾ, ਦਿਲਪ੍ਰੀਤ ਲੱਗਿਆ ਵਾ ਤੁਹਾਨੂੰ ਦੱਸਣ, ਕਹਿੰਦਾ ਬਾਈ ਜੇ ਉਹ ਕਰਨੀ ਹੈ, ਕਹਿੰਦਾ ਵੀ ਕਾਮਯਾਬ ਕਰਨੀ ਹੈ, ਕਹਿੰਦਾ ਬੋਰੀਆਂ ਲੈ ਆਇਓ, ਠੀਕ ਆ, ਫਿਰ ਤੁਹਾਨੂੰ ਦੱਸ ਦੂੰਗੇ ਕਿ ਕਿ ਕਿੱਦਾਂ ਬੀਜਣੀ ਆ। ਕਹਿੰਦੇ ਦਿਓ, ਕਹਿੰਦੇ ਵੀ ਅਗਲੀ ਵਾਰ ਬਾਈ ਅਸੀਂ ਸ਼ਾਇਦ ਆਪਣੀ ਬੀਜ ਲਈਏ, ਵੀ ਤੁਸੀਂ ਤੁਸੀਂ ਲਾਣ ਲਾਣ ਆ ਜਿਓ।
ਉਹ ਬਹੁਤ ਕੁਝ ਕਹਿੰਦੇ ਆ ਲੋਕ,
ਹਨਾ ਬਾਈ, ਐਂ ਕਹਿੰਦੇ ਹੁੰਦੇ ਵੀ ਤੁਸੀਂ ਲਾਣ ਲਾਣ ਆ ਜਿਓ ਵੀ ਅਸੀਂ ਬੀਜ ਲੈਣੀ
ਇਹਨੇ ਖਹਿੜਾ ਛਡਾਉਣਾ ਹੁੰਦਾ। ਕਹਿੰਦਾ ਨਹੀਂ ਦੱਸਿਆ
ਹੈ। ਤਾਂ ਕੰਮ ਖੱਜਲ ਖਵਾਰੀ ਵਾਲਾ ਹੀ ਆ ਨਾ।
ਇਹ ਚਾਹ ਬਾਈ ਤੇ ਚਾਹ ਪੀਣੀ ਆ, ਚੱਲ ਚਾਹ ਪੀ ਲਾ।
ਖੱਜਲ ਖੁਆਰੀ ਦੇਖਣਾ, ਦਸ ਹਜ਼ਾਰ ਰੁਪਇਆ ਬਣਾ ਲਿਆ ਇਹ।
ਹੈਂ।
ਲੋ ਬਾਈ ਜੀ, ਇਹ ਹੋ ਗਿਆ ਟ੍ਰਿਪ ਸ਼ੁਰੂ। ਹੁਣ ਹੁਣ ਆਪਾਂ ਨੇ ਚਾਬੀ ਨਹੀਂ ਕੱਢਣੀ। ਜੇ ਜੇ ਚਾਬੀ ਕੱਢ ਦਿੰਦੇ ਨਾ, ਦੁਬਾਰਾ ਤੇ ਜ਼ੀਰੋ ਹੋ ਜਾਂਦਾ ਇਹ। ਠੀਕ ਹੈ ਜੀ, ਹੁਣ ਆਪਾਂ ਨੇ ਚਾਬੀ ਨਹੀਂ ਕੱਢਣੀ। ਹੁਣ ਦੇਖਦੇ ਹਾਂ ਵੀ Ballo Majra ਮੋਹਾਲੀ ਰਜਿੰਦਰਗੜ੍ਹ ਤੇ ਕਿੰਨਾ ਕੁ ਦੂਰ ਆ ਤੇ ਕਿੰਨੀ ਬੈਟਰੀ ਖਾਂਦੀ ਆ ਇਹ। ਪੈਂਹਠ ਪਰਸੈਂਟ ਬੈਟਰੀ ਹੁਣ ਇਸ ਟਾਈਮ ਹੈਗੀ ਆ। ਠੀਕ ਹੈ ਜੀ, ਹਾਲੇ ਆਪਾਂ ਪਿੰਡ ਦੀ ਫਿਰਨੀ ਤੇ ਆਵਾਂ। ਠੀਕ, ਗੱਡੀ ਆ ਗਈ ਉੱਧਰ ਤੇ ਬਾਈ, ਬੜੀ ਤੇਜ਼ ਲੈ ਕੇ ਆਇਆ ਗੱਡੀ ਵਾਲਾ। ਲੋ ਜੀ, ਸਾਰਿਆਂ ਦੀ ਆਲਮੋਸਟ ਸਾਰਿਆਂ ਦੇ ਲੱਗ ਗਈਆਂ ਜੀਰੀਆਂ। ਮਿੱਟੀ ਉਹ ਮਿੱਟੀ ਕਰਤੀ। ਹੌਲੀ ਹੋ ਜਾ, ਕੋਈ ਪਿੱਛੇ ਪਿਆ ਵਾ ਤੇਰੇ। ਹਾਂ, ਬਾ ਮਾੜਾ ਮੋਟੀ ਰਹਿ ਗਏ, ਬਾਕੀ ਤਾਂ ਸਾਰਿਆਂ ਨੇ ਲਾਤੀ ਜੀ। ਚਲੋ ਜੀ, ਹੁਣ ਚੱਲਦੇ ਆ ਘਰ ਨੂੰ। ਲੋ ਵੀਰ, ਹੁਣ ਆਪਾਂ ਤੁਰ ਪਏ, ਚੱਲ ਪਏ ਘਰ ਨੂੰ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਘਰਾਂ ਜਾ ਕੇ। ਹੁਣ ਬਣੇ ਰਹੋ ਬਲੌਗ ਨਾਲ, ਤੁਹਾਨੂੰ ਦੱਸਾਂਗੇ, ਠੀਕ ਹੈ ਜੀ, ਵੀ ਕਿੰਨਾ ਪਰਸੈਂਟ ਚੱਲੀ ਹੈ, ਕਿੰਨਾ ਪਰਸੈਂਟ ਨਹੀਂ। ਇਹ ਆਪਾਂ ਨੇ ਹੁਣ ਕਰੂਜ਼ ਤੇ ਕੀਤੀ ਹੋਈ ਆ। ਦੇਖੋ ਜੀ, ਆਪਣੇ ਆਪ ਚੱਲੇਗੀ ਇਹ, ਇੱਕ ਸਪੀਡ ਬੰਦ ਤੇ ਕਰੂਜ਼ ਤੇ ਬਸ ਆਪਣੇ ਆਪ ਚੱਲੀ ਜਾਊਗੇ। ਹੁਣ ਫਿਰ ਆਪਾਂ ਚੱਲਦੇ ਹਾਂ, ਬ੍ਰੇਕਾਂ ਲਾਤੀਆਂ ਤਾਂ ਹਟ ਜਾਏਗਾ ਕਰੂਜ਼। ਬਾਈ ਜੀ, ਕਰੋ ਦਰਸ਼ਨ ਹੰਸਾਲੀ ਸਾਹਿਬ। ਬਾਬਾ ਜੀ ਸੁੱਖ ਸ਼ਾਂਤੀ ਰੱਖਿਓ, ਜੋ ਜੀ ਆਵੇ ਰਾਜੀ ਹੋ ਕੇ ਜਾਵੇ। ਸੁੱਖ ਸ਼ਾਂਤੀ ਰੱਖਿਓ ਬਾਬਾ ਜੀ, ਵਾਹਿਗੁਰੂ। ਲੋ ਜੀ, ਹਰ ਹੰਸਾਲੀ ਬਾਈ ਆਪਾਂ ਨੇ ਕਰ ਲਿਆ ਕ੍ਰੋਸ। ਹੁਣ ਚੱਲੀ ਚਲੋ ਜੀ ਅੱਗੇ, ਹੁਣ ਬਣੇ ਰਹੋ ਬਲੌਗ ਨਾਲ।
ਹੁਣ ਆ ਪਿਆ ਵਾ ਨਾਰਮਲ ਗੇਅਰ, ਹੁਣ ਸਪੋਰਟਸ ਗੇਅਰ ਮਾਮੇ ਦਾ ਨਾਰਮਲ ਲਿਖਿਆ, ਨਾਰਮਲ ਆ ਚੱਕਦਾ, ਇੰਨੀ ਤੇਜ਼ ਭੱਜਦੀ ਆ। ਖਾਲੀ ਸੜਕ ਹੋਵੇ, ਇੱਕੇ ਲਖਤ ਪਿਕਅਪ ਫੜਦੀ, ਇੱਕੇ ਲਖਤ। ਠੀਕ ਹੈ ਨਾ? ਇੱਧਰ ਦੇਖੋ ਜੀ, ਹੁਣ ਆਪਾਂ ਰੇਸ ਛੱਡਤੀ, ਹੁਣ ਦੇਖ ਇਹ ਆਹ ਦੇਖੋ ਜੀ, ਇੱਕੇ ਲਖਤ ਪੂਰਾ ਝਟਕਾ ਮਾਰ ਕੇ ਚੱਲਦੀ ਹੈ। ਚਲੋ ਜੀ, ਬਣੇ ਰਹੋ ਵਲੌਗ ਨਾਲ। ਲੋ ਬਾਈ ਜੀ, ਬੱਲੋ ਮਾਜਰੇ ਪਹੁੰਚ ਗਏ। ਹੁਣ ਦੇਖ ਲਓ ਕਿੰਨੀ ਆ, ਅਠਾਈ ਪਰਸੈਂਟ ਬੈਟਰੀ ਹਲੇ ਵੀ ਪਈ ਆ, ਤੀਹ ਪਰਸੈਂਟ ਮਤਲਬ। ਆਪਾਂ ਉੱਥੇ ਜਾ ਕੇ ਵੀ ਆਏ ਆ, ਠੀਕ ਆ, ਦੁਬਾਰੇ ਵੀ ਆਏ ਆ, ਉੱਥੇ ਚਾਰਜ ਵੀ ਨਹੀਂ ਕਰੀ। ਇਹ ਹੁਣ ਸਾਡਾ ਏਰੀਆ ਸ਼ੁਰੂ ਹੋ ਗਿਆ। ਇੰਨੀ ਜ਼ਿਆਦਾ ਗਰਮੀ ਆ ਨਾ ਜੀ, ਇੰਨੀ ਜ਼ਿਆਦਾ ਗਰਮੀ, ਤੁਸੀਂ ਗੱਲ ਛੱਡ ਦਿਓ। ਇੰਨੀ ਇੰਨੀ ਉੱਧਰ ਗਰਮੀ ਤਾਂ ਹੈ ਹੀ ਨਹੀਂ ਯਾਰ। ਉੱਧਰ ਤਾਂ ਪੂਰਾ ਮਤਲਬ ਮਾਹੌਲ ਉੱਧਰ ਉੱਧਰ ਪਤਾ ਕੀ ਆ, ਉੱਧਰ ਮਾਹੌਲ ਐ ਠੰਡਾ ਹੋਇਆ ਵਾ ਇਹ। ਤੇ ਇੱਧਰ ਦਾ ਇੱਧਰ ਹੁਣ ਬਾਈ ਫੈਕਟਰੀਆਂ ਬਣ ਗਈਆਂ, ਠੀਕ ਆ, ਉਹ ਆ ਗਈਆਂ ਕੰਪਨੀਆਂ ਆ ਗਈਆਂ, ਬਿਲਡਿੰਗਾਂ ਤੁਸੀਂ ਦੇਖ ਲਓ, ਲਾ ਲਓ ਹਿਸਾਬ ਤੁਸੀਂ, ਠੀਕ ਆ ਨਾ। ਤੁਹਾਡੀ ਅੱਜ ਕੰਪਲੀਟ ਹੋ ਗਈ ਪੂਰੀ ਤੁਹਾਡੀ, ਠੀਕ ਆ ਜੀ, ਰੂਮ ਤੁਸੀਂ ਬਣਾ ਲਏ, ਅਗਲੇ ਦਿਨ ਸਾਰੇ ਬੁੱਕ ਨਾ ਹੋਏ ਤੁਸੀਂ ਮੈਨੂੰ ਕਹਿ ਦਿਓ, ਸਾਰੇ ਬੁੱਕ ਨਾਲ ਦੀ ਨਾਲ। ਤੁਹਾਨੂੰ ਮੈਂ ਅੱਗੇ ਦਿਖਾਨਾ ਉਹਨਾਂ ਨੇ ਕਿੰਨਾ ਬੜਾ ਤਾਮਝਾਮ ਕਰਿਆ ਵਾ। ਇਹ ਘੱਟੋ ਘੱਟ ਚਾਰ ਚਾਰ ਫਲੋਰ ਆਉਂਦੇ, ਚਾਰ ਪੰਜ ਫਲੋਰ। ਇਹ ਸਾਡਾ ਏਰੀਆ ਬਸ। ਇਹ ਇੱਧਰ ਗ੍ਰੀਨ ਸਿਟੀ ਆ, ਜਿਹੜੀ ਉਹ ਹੁੰਦੀ ਆ ਆਪਣੇ ਇਨਕਲੇਵ ਦਾ ਮਤਲਬ ਇਹਨਾਂ ਦੀਆਂ ਵੋਟਾਂ ਵੀ ਸਾਡੇ ਕਿ ਨਹੀਂ ਪੈਂਦੀਆਂ। ਇਹ ਜਿਹੜਾ ਏਰੀਆ ਇਹ ਹੈਗਾ ਪੋਰਸ਼ ਏਰੀਆ। ਇੱਥੇ ਜਿੰਨੇ ਵੀ ਮਤਲਬ ਬੜੇ ਬੜੇ ਅਫਸਰ ਰਹਿੰਦੇ ਆ, ਉਹ ਇੱਧਰ ਰਹਿੰਦੇ ਆ ਇਹ ਬਿਲਡਿੰਗਾਂ ਵਿੱਚ। ਇਹ ਜੀ ਹੁਣ ਆਹ ਟੀ ਡੀ ਦੀ ਸੜਕ ਆ, ਠੀਕ ਹੈ ਜੀ। ਟੀ ਡੀ ਦਾ ਦੇਖੋ ਜੀ, ਘਰ ਸਾਰੇ ਇਹਨਾਂ ਦੇ ਬਣੇ ਹੋਏ ਆ। ਲਓ ਜੀ, ਆ ਇੱਥੇ ਤੇ ਸਟਾਰਟ ਹੋ ਗਈ ਬੱਲੋ ਮਾਜਰਾ। ਲਓ ਜੀ, ਸਟਾਰਟ ਹੋ ਗਿਆ। ਚਲੋ ਘਰ ਤੱਕ। ਉਹ ਦੇਖੋ ਜੀ, ਉਹ ਸਾਹਮਣੇ ਦਿਖ ਰਹੀ ਹੈ ਜੀ, ਇੱਕ ਇਹ ਆ, ਠੀਕ ਹੈ ਜੀ। ਸਾਰੇ ਕਮਰੇ ਫੁੱਲ ਆ ਜੀ, ਸਾਰੇ ਟੋਟਲ A to Z, ਇੱਕ ਵੀ ਕਮਰਾ ਖਾਲੀ ਨਹੀਂ ਹੈਗਾ। ਚਾਹੇ ਏਸੀ ਲਾਓ, ਚਾਹੇ ਕੂਲਰ ਲਾਓ, ਸਾਈਡ ਤੇ ਕਰੋ ਥੋੜਾ ਸਾ ਬਈ। ਇਹ ਕੂੜੇ ਚੱਕਣੇ ਵਾਲੇ ਆ, ਮਤਲਬ ਜਿਹੜੇ ਇੱਧਰ ਉੱਧਰ ਨਹੀਂ ਗੇਰਨੇ ਬਈ। ਸਰਪੰਚ ਸਾਹਿਬ ਨੇ ਕਿਹਾ ਏ ਵੀ ਉੱਥੇ ਗੇਰਨੇ ਜੀ। ਆ ਲਓ ਜੀ, ਇਹ ਹੈ ਜੀ ਘਰ, ਇਹ ਇਹਨਾਂ ਨੇ ਬਣਾਈ ਆ ਬਿਲਡਿੰਗ। ਹੁਣ ਦੇਖੋ ਜੀ ਕਿੰਨੇ ਫਲੋਰ ਆ, ਕਿੰਨੇ ਕਮਰੇ ਬਣ ਜੂਗੇ ਉਹਦੇ। ਬੇਸਮੈਂਟ ਬਣਾਈ ਆ, ਠੀਕ ਹੈ ਜੀ, ਇਹ ਬੇਸਮੈਂਟ ਆ ਸਾਰਾ ਕੁਛ। ਉਹ ਸਾਡੇ ਪਿੰਡ ਦਾ ਗੁਰਦੁਆਰਾ ਹੈ, ਉਧਰ ਐਕਸਿਸ ਬੈਂਕ ਹੈ ਇੱਧਰ। ਇਹ ਵੀ ਆਪਣੀ ਦੁਕਾਨ ਹੈ ਜੀ।